ਵੀਰੇ ਕੱਲ ਪਰਸੋਂ ਆਪਾਂ ਨੇ ਕੱਲ੍ਹ ਤੇ ਪਰਸੋਂ ਆਪਾਂ ਅੱਖਾਂ ਦੇ ਕੈਂਪ ਦੀ ਵੀਡੀਓ ਪਾਈ ਸੀਗੀ। ਸੋ ਉਹ ਕੈਂਪ ਹੁਣ ਚੱਲ ਰਿਹਾ ਹੈਗਾ ਤੇ ਉਹ ਕੈਂਪ ਦੇ ਵਿੱਚ ਬਹੁਤ ਸੋਹਣਾ ਪ੍ਰਭਾਵ ਮਤਲਬ ਕਿ ਕਹਿ ਲਓ ਆਪਾਂ ਸੰਗਤਾਂ ਦਾ ਮਿਲਿਆ ਹੈਗਾ। ਇਕੱਠ ਦੇਖਣ ਨੂੰ ਬਹੁਤ ਸੰਗਤਾਂ ਆਪਣੀਆਂ ਅੱਖਾਂ ਦਾ ਇਲਾਜ ਕਰਾਉਣ ਆਈ ਸੀ ਤੇ ਤੇ ਅਗਲਾ ਜਿਹੜਾ ਕੈਂਪ ਲੱਗਣਾ ਉਹਦੀ ਜਾਣਕਾਰੀ ਆਪਾਂ ਅੰਕਲ ਜੀ ਤੋਂ ਲੈਂਦੇ ਹਾਂ ਵੀ ਉਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੱਗੂਗਾ ਤੇ ਕਿਹੜੇ ਦਿਨ ਤੇ ਕਿਹੜੀ ਤਰੀਕ ਨੂੰ। ਦੱਸੋ ਜੀ।
ਹਰ ਮਹੀਨੇ ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡੇ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਦੇਖਣ ਵਾਲਿਆਂ ਦਾ। ਅਸੀਂ ਹਰ ਮਹੀਨੇ ਦੀ ਪੰਜ ਤਰੀਕ ਨੂੰ ਅੱਖਾਂ ਦਾ ਕੈਂਪ ਲਾਉਂਦੇ ਹਾਂ। ਹੁਣੇ ਪਿਛਲੇ ਮਹੀਨੇ ਸ਼ੁਰੂ ਕੀਤਾ ਹਰ ਸੰਗਰਾਂਦ ਨੂੰ। ਇਸ ਵਾਰ ਪੰਦਰਾਂ ਜੁਲਾਈ ਦੀ ਸੰਗਰਾਂਦ ਆ ਰਹੀ ਹੈ, ਦਿਨ ਮੇਰਾ ਖਿਆਲ ਮੰਗਲਵਾਰ ਹੈ। ਖੂਨਦਾਨ ਕੈਂਪ ਲਾਵਾਂਗੇ ਨੌ ਤੋਂ ਬਾਰਾਂ ਵਜੇ ਤੱਕ। ਇਹ ਹਰ ਮਹੀਨੇ ਲੱਗਿਆ ਕਰੂਗਾ। ਉਸ ਤੋਂ ਬਾਅਦ ਫਿਰ ਮੱਸਿਆ ਤੇ ਅਸੀਂ ਕੈਂਪ ਲਾਉਣ ਦੇ ਵਿਚਾਰ ਕਰ ਰਹੇ ਹਾਂ। ਫਿਲਹਾਲ ਸਾਡਾ ਖੂਨਦਾਨ ਦਾ ਕੈਂਪ ਹੈ ਸੰਗਰਾਂਦ ਨੂੰ ਜੀ, ਪੰਦਰਾਂ ਤਰੀਕ।
ਸੰਗਰਾਂਦ ਨੂੰ ਦੱਸਿਓ। ਤੇ ਬਾਕੀ ਆਪਣਾ ਚੇਂਜ ਹੁੰਦਾ ਰਹੂਗਾ ਜੀ?
ਹੈ ਜੀ।
ਬਾਕੀ ਚੇਂਜ ਹੁੰਦਾ ਹੋਊਗਾ ਵੀ ਹਰ ਇੱਕ ਕੈਂਪ ਹਰ ਮਹੀਨੇ ਵਿੱਚ ਚੇਂਜ ਹੋਊਗਾ ਕਿ
ਨਹੀਂ ਨਹੀਂ ਨਹੀਂ, ਹਰ ਮਹੀਨੇ ਸੰਗਰਾਂਦ ਨੂੰ ਜੀ।
ਨਹੀਂ? ਨਹੀਂ, ਮਤਲਬ ਕਿ ਜਿਵੇਂ ਅਗਲੇ ਜਿਹੜਾ ਕੈਂਪ ਖੂਨਦਾਨ ਦਾ ਸੰਗਰਾਂਦ ਨੂੰ ਹੋ ਗਿਆ ਜੀ, ਮੱਸਿਆ ਦੇ ਦਿਨ ਕਿਹੜਾ ਕੈਂਪ ਲੱਗੂਗਾ ਉਹ ਵੀ ਦੱਸ ਦਿਓ।
ਹਾਂਜੀ, ਮੱਸਿਆ ਦੇ ਅਸੀਂ ਮੈਡੀਕਲ ਕੈਂਪ ਲਾਉਣਾ ਚਾਹੁੰਦੇ ਹਾਂ।
ਠੀਕ ਹੈ ਜੀ। ਤੇ ਬਾਕੀ ਵੀਰੇ ਤੁਸੀਂ ਦੇਖ ਸਕਦੇ ਹੋ ਇਹ ਕੈਂਪ ਹਰ ਮਹੀਨੇ ਦੀ ਜਿਹੜਾ ਇੱਕ ਪੰਜ ਤਰੀਕ ਵਾਲਾ ਇਹ ਲੱਗਣਾਗਾ ਤੇ ਸੰਗਰਾਂਦ ਨੂੰ ਆਹ ਆਪਣਾ ਖੂਨਦਾਨ ਦਾ ਕੈਂਪ ਲੱਗੂਗਾ ਤੇ ਮੱਸਿਆ ਦੇ ਵਾਲੇ ਦਿਨ ਮੈਡੀਕਲ ਕੈਂਪ।
ਮੈਡੀਕਲ।
ਇਹ ਕੈਂਪ ਹਰ ਮਹੀਨੇ ਇਸੇ ਜਗ੍ਹਾ ਤੇ ਲੱਗਣਗੇ ਵੀਰੇ। ਠੀਕ ਹੈ ਜੀ। ਬਾਕੀ ਜੇ ਕੋਈ ਲੋਕੇਸ਼ਨ ਚੇਂਜ ਹੁੰਦੀ ਹੈ ਜਾਂ ਕੋਈ ਮਤਲਬ ਹੁੰਦੀ ਨਹੀਂ ਜੀ, ਬਸ ਬਸ ਪੱਕੀ ਹੈ ਜੀ।
ਨਹੀਂ ਨਹੀਂ ਨਾ, ਪੱਕੀ ਹੈ, ਪੱਕੀ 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 ਹੈ।
ਠੀਕ ਹੈ ਜੀ। ਤੇ ਠੀਕ ਹੈ ਜੀ, ਇਹ ਲੋਕੇਸ਼ਨ ਹੁਣ ਪੱਕੀ ਹੈ ਜੀ। ਜੇ ਜਿਹੜੇ ਵੀ ਸੰਗਤਾਂ ਇਸ ਜਗ੍ਹਾ ਤੇ ਆ ਕੇ ਆਪਣਾ ਚੈੱਕਅਪ ਕਰਾਉਣਾ ਚਾਹੁੰਦੀਆਂ ਨੇ ਤਾਂ ਉਹਨਾਂ ਦੇ ਵਾਸਤੇ ਲੋਕੇਸ਼ਨ ਇਹ ਹੈ ਜੀ। ਇਹ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਹੈ ਨਾ, ਉਹਦੇ ਬੈਕ ਸਾਈਡ ਤੇ ਬਿਲਕੁਲ ਬੈਕ ਸਾਈਡ ਬਰੁੱਖਾਂ ਵਾਲਾ ਲੰਗਰ ਆ, ਉੱਥੇ ਇਹ ਕੈਂਪ ਹਰ ਮਹੀਨੇ ਹਰ ਦਿਨ ਮਤਲਬ ਕਿ ਕਹਿ ਲਓ ਕਿ ਹਰ ਮਹੀਨੇ ਦੀ ਪੰਜ ਤਰੀਕ ਨੂੰ ਤੇ ਮੱਸਿਆ ਤੇ ਸੰਗਰਾਂਦ ਨੂੰ ਇਹ ਕੈਂਪ ਇਸੇ ਜਗ੍ਹਾ ਤੇ ਲੱਗਣਗੇ ਵੀਰੇ। ਠੀਕ ਹੈ ਜੀ।
ਮੈਂ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ, ਜਿਵੇਂ ਮੇਰਾ ਛੋਟਾ ਵੀਰ ਪੁੱਛਦਾ ਸੀ, ਅਸੀਂ ਸਾਰੇ ਕੈਂਪ ਇਹ ਸਾਡੇ ਪੱਕੀ ਸੰਤਾਂ ਨੇ ਸਾਨੂੰ ਆਪਦੇ ਚਰਨਾਂ 'ਚ ਬੁਲਾ ਲਿਆ। ਇੱਥੋਂ ਪੱਕੀਆਂ ਡੇਟਾਂ ਨੂੰ ਪੰਜ ਨੂੰ ਅੱਖਾਂ ਦਾ, ਹਰ ਸੰਗਰਾਂਦ ਤੇ ਖੂਨਦਾਨ ਕੈਂਪ, ਜਿਹੜਾ ਵੀ ਕੈਂਪ ਲਾਉਣਾ ਸ਼ੁਰੂ ਕਰਾਂਗੇ ਇੱਥੇ ਥਾਂ ਤੇ ਪੱਕਾ ਡੇਟ ਤੇ ਇਹੀ ਤਰ੍ਹਾਂ ਰਹਿਣਗੇ। ਹੁਣ ਅਸੀਂ ਬਹੁਤ ਜਲਦੀ ਇੱਕ ਹੋਰ ਤਿਆਰੀ 'ਚ ਹਾਂ, ਐਨਕਾਂ ਦਾ ਕੈਂਪ ਲਾਉਣਾ ਹੈ, ਜਿਹਦੇ 'ਚ ਦੂਰ ਨੇੜੇ ਦੀ ਐਨਕ ਬਹੁਤ ਮਾਮੂਲੀ ਰੇਟਾਂ ਤੇ ਮਿਲਿਆ ਮਿਲੂਗੀ।
ਠੀਕ ਹੈ ਜੀ। ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਵੀਡੀਓ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।
ਅਸੀਂ
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ, ਕਵਰਿੰਗ ਕਰਨ ਲਈ ਆਏ ਹੋ ਆਇਆ ਜਿਹੜਾ ਚੈਨਲ। ਦੂਸਰਾ, ਜਿਹੜੇ ਇਹ ਕੈਂਪ ਨੇ, ਇਹ ਸੁਨਾਮ ਲੱਗਦੇ ਸੀਗੇ ਸੱਚ ਸੱਚਖੰਡ ਗੁਰਦੁਆਰਾ ਸਾਹਿਬ। ਅੱਜ ਵੀ ਉੱਥੋਂ ਮਤਲਬ ਬੱਸਾਂ ਨੇਗੀਆਂ ਜਿਹੜੀਆਂ ਸੱਚਖੰਡ ਗੁਰਦੁਆਰਾ ਸਾਹਿਬ ਜਾਂਦੀਆਂ ਨੇਗੀਆਂ ਅਤੇ ਉੱਥੋਂ ਭਰ ਕੇ ਵੀ ਆਉਂਦੀਆਂ ਨੇਗੀਆਂ। ਦੂਸਰਾ, ਇਹ ਜਿਹੜੇ ਕਾਰਜ ਨੇ ਬਿੱਟੂ ਵੀਰ ਗਿੱਲਾਂ ਜੀ ਮਤਲਬ ਸੱਤ ਅੱਠ ਸਾਲ ਤੋਂ ਲਗਾਤਾਰ ਕਰ ਰਹੇ ਨੇਗੇ। ਹੁਣ ਜਿਹੜੀ ਸੰਤ ਆਤਰ ਸਿੰਘ ਜੀ ਦੀ ਤਪੱਸਿਆ ਕੀਤੀ ਹੋਈ ਹੈ, ਜਿਵੇਂ ਸੂਰਜ ਦੀਆਂ ਕਿਰਨਾਂ ਦਾ ਪ੍ਰਭਾਵ ਆਪਣੇ ਸਰੀਰ 'ਤੇ ਪੈਂਦਾ ਹੈ, ਇਸੇ ਤਰ੍ਹਾਂ ਹੀ ਉਹ ਤਪੱਸਿਆ ਦੀਆਂ ਕਿਰਨਾਂ ਨੇ ਜਿਹੜੀਆਂ ਮੇਰਾ ਖਿਆਲ ਹੈ ਵੀ ਸਾਡੇ ਵੱਡੇ ਵੀਰ ਬਿੱਟੂ ਵੀਰ ਗਿੱਲਾਂ ਜੀਆਂ 'ਤੇ ਵਰਸ ਰਹੀਆਂ ਨੇਗੀਆਂ। ਇਹ ਜਿਹੜੇ ਸੁਨਾਮ ਦੇ ਵਿੱਚ ਵੀ ਕੱਪੜਿਆਂ ਦਾ ਲੰਗਰ, ਸਿਲਾਈ ਸੈਂਟਰ ਅਤੇ ਬੂਟ ਜਰਾਬਾਂ, ਕੋਟੀਆਂ ਟੋਪੀਆਂ ਜਿਵੇਂ ਸਰਦੀਆਂ 'ਚ ਜਾਂ ਹੁਣ ਆਪਾਂ ਇਹ ਜਿਹੜੇ ਸਕੂਲਾਂ ਦੇ ਵਿੱਚ ਵੰਡਦੇ ਨੇ ਅਤੇ ਲਗਾਤਾਰ ਮਤਲਬ ਅੱਠ ਸੱਤ ਅੱਠ ਸਾਲ ਤੋਂ ਲਗਾਤਾਰ ਇਸੇ ਮਤਲਬ ਜਿਹੜੇ ਕਾਰਜ ਦੇ ਵਿੱਚ ਨੇ। ਹੁਣ ਇਹਨੇ ਜਿਵੇਂ ਦੱਸਿਆ, ਹਰ ਸੰਗਰਾਂਦ ਨੂੰ, ਮੱਸਿਆ ਨੂੰ ਅਤੇ ਹਰ ਪੰਜ ਨੂੰ ਅੱਖਾਂ ਦਾ ਕੈਂਪ ਹੈ ਜਿਹੜੇ ਮਤਲਬ ਉਹ ਚੱਲਦੇ ਰਹਿਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਅਸੀਂ ਕਿਤਾਬਾਂ ਦਾ ਲੰਗਰ ਵੀ ਸ਼ੁਰੂ ਕਰ ਕਰਨ ਜਾ ਰਹੇ ਨੇਗੇ ਬਿੱਟੂ ਵੀਰ ਗਿੱਲਾਂ ਜੀ। ਮੈਂ ਤਾਂ ਇੱਕੋ ਗੱਲ ਇਹਨਾਂ ਨੂੰ ਕਹਿਣਾ ਹੁੰਦਾ ਵੀ ਅਸੀਂ ਵੀ ਜਿਹੜੇ ਨਿਮਾਣੇ ਇਨਸਾਨ ਸੀਗੇ, ਉਹ ਵੀ ਇਹਨਾਂ ਦੇ ਨਾਲ ਲੱਗ ਕੇ ਅਸੀਂ ਜਿਵੇਂ ਆਪਾਂ ਨਾ ਲੱਕੜ ਦੇ ਨਾਲ ਲੋਹਾ ਵੀ ਤਰ ਜਾਂਦਾ, ਉਸ ਤਰ੍ਹਾਂ ਅਸੀਂ ਵੀ ਤਰਦੇ ਹੈਗੇ। ਮਤਲਬ ਇਹਨਾਂ ਦੀ ਜਿਹੜੀ ਮਹਿਮਾ ਹੈਗੀ ਉਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਹੈਗੀ। ਅਤੇ ਉਸ ਤੋਂ ਬਾਅਦ ਭਗਤ ਪੂਰਨ ਸਿੰਘ ਜੀਆਂ ਦੇ ਪਾਏ ਹੋਏ ਅਸਲੀ ਪੂਰਨਿਆਂ 'ਤੇ ਜੇ ਕੋਈ ਇਨਸਾਨ ਚੱਲ ਰਿਹਾ, ਮੈਂ ਕਹੂੰਗਾ ਮੇਰਾ ਵੱਡਾ ਵੀਰ ਬਿੱਟੂ ਵੀਰ ਗਿੱਲਾਂ ਜੀ ਚੱਲ ਰਹੇ ਨੇਗੇ। ਇੰਨੀ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਠੀਕ।